कबीर ने बहुत कुछ कहा है। कहता पान पूजे जे मिले मैं पूजूं पहाड़। कबीर कहता पान बोरी पृथ्वी पंडित पाड़ी बाट। इस बात पे कहते पंडित खड़े होकर बताओ हमने बाट कहाँ पाड़ी। पंडित पे इल्जाम है Gurbani में, पंडे पे इल्जाम है, वो आके बैठ के बात करे, ये नहीं कि उस पर इल्जाम लग गए उसने सफाई क्यों नहीं दी आज तक कि मेरे पे इल्जाम जो हैं गलत हैं। पब्लिकली सफाई क्यों नहीं दी? अगर ईमानदार है वो सफाई दे या अपनी कमी को ठीक करे। चलो जे नहीं, अगर नहीं भी करता ना करे, लोगों में तो बदनाम हो ही जाएगा। जो इज्जत है दो पैसे की वो ही जाती रहेगी, अपने आप छोड़ देगा। जब उस पे उसकी दुकानदारी बंद हो जाएगी तो अपने आप छोड़ देगा। तो लालच के लिए लोग करते हैं कुछ, इनमें कुछ लालच है। शनिवार तेल वाले हैं बेचारे, वो अपना घूम फिर के अपना दो चार दिन का राशन पानी कमा लेते हैं, उनका रोज ही है, क्या धर्म है उनका बेचारे। लोग कौन से उसे मानते हैं, सबको पता ही है। तो ये देवी देवताओं के नाम पे मांगना है, पेट पूजा करना, और देवी देवते उन्हें कौन सा सच धर्म को मानना है, वो भी तो रास्ते में खड़े हैं, उनके चेले भी वहीं खड़ेंगे। जिसका वजूद है देवी या देवता, वो मुक्ति नहीं पा सका। अगर ऊपर को देखे तो पता लगे इनसे तो बहुत लाखों गुना मुझे बेवकूफ़ मानते हैं। अब जितने ज़्यादा आदमी बेवकूफ़ माने बेवकूफ़ वही होगा। पर इन्हें नजर ये आते हैं, इनके शरीर है ना, बगैर शरीर वाले इन्हें पता ही नजर ही नहीं आते। वो गए भी ताक ही नहीं है वो देखने की, उसका तो पता ही कोई नहीं, बातें ही करते हैं उसकी। और जहाँ से Gurbani आई है, जो भक्त हैं, वो लिखा ना सचखंड के बारे में, तिथे भगत बसे ते लोआ, ਤਿੰਨੇ ਲੋਕ ਦੇ ਭਗਤ ਵਸਦੇ ਨੇ ਉੱਥੇ। ਭਗਤ ਬਚਪਨ 'ਚ ਹੁੰਦਾ ਜਿਹੜਾ ਹੁੰਦਾ ਨਾ, ਥੱਲੇ ਹੀ ਆਉਂਦਾ ਬਣਿਆ ਹੋਇਆ। ਆਪਣੇ ਜੂਨ ਦੇ ਵਿੱਚ ਜਿਹੜੇ ਭਗਤੀ ਹੁੰਦੀ ਹੈ ਨਾ, ਜਿਹੜੀ ਉਹ ਪੂਰੀ ਗੱਲ, ਉਹ ਜੂਨ ਦਾ ਭਗਤ ਹੁੰਦਾ ਉਹ। ਆਪਣੇ ਨਹੀਂ ਕਹਿੰਦੇ ਜਾਨਵਰ ਤਾਂ ਜੀ ਭਗਤ ਹੈ, ਸੁਭਾਅ ਕੁੱਤਿਆਂ ਦਾ, ਉਹ ਜੂਨਾਂ ਦੇ ਵਿੱਚ ਵੀ ਇਹੋ ਜਿਹੇ ਹੁੰਦੇ ਨੇ ਸੁਭਾਅ ਦੇ ਭਗਤਾਂ ਦੇ, ਕੁੱਤਿਆਂ ਦੇ।
ਤਿੰਨਾਂ ਲੋਕਾਂ ਦੇ ਭਗਤ ਉੱਥੇ ਵਸਦੇ ਨੇ, ਉਹਨੇ ਸੁੱਖ 'ਚ ਜੂਨ ਚਾਹੇ ਕੋਈ ਵੀ ਹੋਵੇ। ਕਰੇ ਆਨੰਦ ਸੱਚਾ ਮਨ ਸੋ, ਸੱਚਖੰਡ ਵਸੈ ਨਿਰੰਕਾਰ। ਜਿਹੜੇ ਉੱਪਰ ਉਦੋਂ ਉੱਪਰ ਨੇ, ਨਿਰਾਕਾਰ ਨੇ, ਇਹ ਸੰਸਾਰ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਸੱਚਖੰਡ 'ਚ ਨੇ। ਤਿੱਥੇ ਭਗਤ ਵਸੈ। ਹੁਣ ਭਗਤ ਜਿਹੜੇ ਨੇ ਉਹ ਹੈ ਉਹ ਇਕੱਠੇ ਹੀ ਬਾਰਡਰ, ਜਿਵੇਂ ਆਪਣਾ ਆ ਇੱਥੋਂ ਪਰਲਾ ਖਾਲੀ ਆ ਬਾਗ ਹੈ, ਨਾਲ ਲੱਗਿਆ ਹੋਇਆ, ਪਰ ਇੱਕ ਪਰਲੇ ਪਾਸੇ ਨੇ, ਇੱਕ ਉਰਲੇ ਪਾਸੇ ਨੇ। ਉਹ ਦੁਨੀਆ ਦੇ ਵਿੱਚ ਜਿਹੜੇ ਰਹਿਣ ਵਾਲੇ ਨੇ, ਇਹ ਦੁਨੀਆ ਤੋਂ ਉੱਚੀ ਅਵਸਥਾ ਦੇ, ਉਹ ਸਾਰੇ ਹੀ ਬੇਵਕੂਫ ਮੰਨਦੇ ਹੋਣ ਜਿਹਨੂੰ, ਉਹ ਬੇਵਕੂਫ ਹੈ। ਇੱਥੇ ਤਾਂ ਹੈ ਹੀ ਬੇਵਕੂਫ ਸਾਰੇ ਪਹਿਲਾਂ ਹੀ ਘਰ ਛੱਡ ਕੇ ਜਿਹੜੇ ਆਏ ਨੇ। ਇੱਕ ਅਕਲਮੰਦ ਦੇ ਬਰਾਬਰ, ਇੱਕ ਬੁੱਧਵਾਨ ਦੇ ਬਰਾਬਰ ਸਾਰੀ ਦੁਨੀਆ ਦੀ ਅਕਲ ਨਹੀਂ ਹੈ, ਕਿਉਂਕਿ ਅਕਲ ਜਮ੍ਹਾਂ ਤਾਂ ਹੁੰਦੀ ਨਹੀਂ ਹੁੰਦੀ। ਭਗਤਾਂ ਦੀ ਇਕੱਲੇ ਦੀ ਅਕਲ ਦੇ ਬਰਾਬਰ ਸਾਰੀ ਵਰਲਡ ਦੀ ਅਕਲ ਨਹੀਂ ਆਉਂਦੀ ਹੁੰਦੀ। ਉੱਚੀ ਲੰਘ ਜਾਂਦੀ ਹੈ ਬਸ ਸਭ ਤੋਂ, ਉਚਾਈ ਜੁੜਦੀ ਨਹੀਂ, ਆਪਣੀ ਆਪਣੀ ਰਹਿੰਦੀ ਹੈ। ਇਹ ਅਕਲ ਸਾਡੀ ਜਿਹੜੀ ਆਪਣੀ ਹੈ, ਇਹ ਸਾਨੂੰ ਉਧਰ ਨੂੰ ਨਹੀਂ ਜਾਣ ਦਿੰਦੀ, ਨਰਕ ਨੂੰ ਇਹੀ ਰੱਖਦੀ ਹੈ। ਇਹਨੂੰ ਅਸੀਂ ਛੱਡਦੇ ਨਹੀਂ, ਨਾ ਇਹਨੂੰ ਅਸੀਂ ਬਦਲਦੇ ਹਾਂ। ਇਹੀ ਸਾਨੂੰ ਕਿਸੇ ਦੀ ਗੱਲ ਮੰਨਣ ਨਹੀਂ ਦਿੰਦੀ ਵੀ ਮੈਂ ਕਲਾਕਾਰ ਹਾਂ। ਪ੍ਰੋਬਲਮ ਇਹ ਹੈ, ਆਪਣੀ ਅਸੀਂ ਅਕਲ ਦੇ ਮੁਤਾਬਕ ਦੂਜੇ ਨੂੰ ਚਲਾਉਣਾ ਚਾਹੁੰਦੇ ਹਾਂ, ਦੂਜੇ ਦੀ ਚੰਗੀ ਅਕਲ ਦੇ ਵੀ ਮਗਰ ਆਪ ਨਹੀਂ ਚੱਲਣਾ ਚਾਹੁੰਦੇ। ਗੁਰੂਆਂ ਦੀ ਚੰਗੀ ਅਕਲ ਸੀ, ਜੇ ਮਗਰ ਚੱਲਦੇ ਸਾਰੇ, ਜਿੰਨੇ ਚੱਲੇ ਉਹਨੇ ਤਰ ਵੀ ਗਏ। ਗੁਰੂ ਪੀਰਾਂ ਦੇ ਨਾਲ ਜਿਹੜੇ ਚੱਲਦੇ ਨੇ, ਜਿੰਨੇ ਕੁ ਚੱਲਦੇ ਨੇ ਜਿੱਥੇ ਤੱਕ ਉੱਥੇ ਤੱਕ ਪਹੁੰਚ ਜਾਂਦੇ। ਲਹਿਣਾ ਸਿਰੇ ਪਹੁੰਚ ਗਿਆ, ਫਿਰ ਹੋਰ ਬਥੇਰੇ ਸਿਰੇ ਪਹੁੰਚੇ ਨੇ, ਭੱਟ ਪਹੁੰਚ ਗਏ। ਆਪਣੀ ਆਪਣੀ ਬੁੱਧੀ ਦੀ ਗੱਲ ਹੈ, ਆਪਣੀ ਆਪਣੀ ਮਿਹਨਤ ਦੀ ਮੰਨਣ ਦੀ ਗੱਲ ਹੈ। ਇੱਕ ਤਾਂ ਇਹ ਧਰਮ ਹੈ, ਆਪਣੇ ਆਪ ਨੂੰ ਸੁਧਾਰਨ ਦੀ ਗੱਲ ਹੈ। ਇੱਕ ਦੂਆ ਲੋਕਾਂ ਨੂੰ ਸੁਧਾਰਨਾ, ਆਪਣੇ ਆਪ ਨੂੰ ਨਹੀਂ ਸੁਧਾਰਨਾ। ਉਹ ਸੀ ਸਾਡਾ ਸਿੱਖ ਧਰਮ।
ਉਹ ਹੋਣ ਵਾਲਾ ਉਹ ਹੈ। ਆਪ ਨਹੀਂ ਸਿੱਖ ਬਣਨਾ, ਦੂਜਿਆਂ ਨੂੰ ਬਣਾਉਣ ਤੇ ਜ਼ੋਰ ਹੈ। ਇਹਨਾਂ ਨੂੰ ਅੰਮ੍ਰਿਤਪਾਨ ਕਰਾ, ਇਹਨਾਂ ਨੂੰ Guru ਵਾਲੇ, ਇਹਨਾਂ ਆਪ Guru ਵਾਲੇ ਬਣੇ ਹੀ ਨਹੀਂ। ਇਹ ਨਹੀਂ ਦੇਖਿਆ ਵੀ ਅਸੀਂ Guru ਵਾਲੇ ਹੈਗੇ। ਉਹ ਜਿਹੜਾ ਆਪ ਤਾਰ ਨਹੀਂ ਜੁੜੀ ਹੋਈ Guru ਵਾਲੇ ਨਾਲ, ਉਹ ਦੂਜੀ ਤਾਰ Guru ਨਾਲ ਕਿਵੇਂ ਜੋੜ ਦੂ? ਆਪਣੇ ਨਾਲ ਜੋੜਦੇ ਨੇ ਤਾਰ। ਤੂੰ ਜੁੜਿਆ ਨਹੀਂ ਹੋਇਆ Guru ਨਾਲ, ਵੀ ਤੇਰੇ ਨਾਲ ਰਹਿ ਗਿਆ ਤਾਂ ਗਾਂਹ ਤਾਂ ਤੂੰ ਵੀ ਨਹੀਂ ਗਿਆ, ਉੱਥੇ ਤੂੰ ਖੜਾ। ਜੇ ਤੇਰੇ ਕੋਲ ਅਕਲ ਨਹੀਂ, ਉਹਨਾਂ ਕੋਲ ਰਹਿ ਜੂ। ਜੇ ਉਹਨਾਂ ਕੋਲ ਵੱਧ ਹੋਈ ਤੈਨੂੰ ਛੱਡ ਜਾਣਗੇ। ਆ ਜਾਂਦੇ ਨੇ ਸੰਤਾਂ ਕੋਲ, ਜਾਂ ਦੇਖ ਲੈਂਦੇ ਨੇ ਸੰਤਾਂ ਪਾਣੀ ਵੀ ਛੱਡ ਜਾਂਦੇ ਵੀ ਛੱਡ ਪਰੇ, ਇੰਨਾ ਕੁ ਜੋਗਾ ਹੀ ਹੈ, ਛੱਡ ਜਾਂਦੇ ਨੇ ਪਿੱਛੇ, ਨਹੀਂ ਸਾਰੀ ਭੀੜ ਨਾ ਹੋ ਜਾਏ। ਜਿਹੜੇ ਆਉਂਦੇ ਨੇ ਛੱਡ ਕੇ ਕਿਉਂ ਜਾਣ? ਜੇ ਛੱਡ ਕੇ ਜਾਣਗੇ, ਇਹ ਕਹਿਣਗੇ ਵੀ ਸਾਡੇ ਭਾਈ ਅਸੀਂ ਨਹੀਂ ਗਾਹਾਂ ਚੱਲ ਸਕਦੇ, ਤਾਂ ਇਹ ਨਹੀਂ ਕਹਿੰਦੇ ਵੀ ਤਾਂ ਕੋਈ ਕੁਛ ਨਹੀਂ ਹੈ। ਉਹ ਜੋ ਬੋਲਦਾ ਜਵਾਬ ਦੇਵੇ। ਦੂਏ ਸੰਤ ਤਾਂ ਕੋਈ ਕਰਦੇ ਨਹੀਂ, ਕੋਈ ਗੱਲ ਕਦੇ ਬੋਲਿਆ ਬੋਲਦੇ ਹੀ ਨਹੀਂ, Gurbani ਤਾਂ ਕੋਈ ਬੋਲਦਾ ਹੀ ਨਹੀਂ। ਉਹ ਟੀਕੇ ਦੇ ਅਰਥ ਕਰਕੇ ਉਹ ਬਸ ਜਿਵੇਂ ਉਹ ਕਰਦੇ ਨੇ, ਇੰਨੇ ਜੋਗੇ ਨੇ। ਇਹ ਤਾਂ ਇਹਨਾਂ ਨੇ ਐਵੇਂ ਪਖੰਡਵਾਦ ਬਣਾਇਆ ਸੀ Sikhi ਨੂੰ, ਇੱਕ ਸ਼ੜਯੰਤਰ ਸੀ ਸੰਤ ਬਣ ਕੇ ਲੋਕਾਂ ਨੂੰ Sikhi ਵੱਲ ਜਾਣੇ ਨਹੀਂ ਦੇਣਾ। ਐਸੀ Sikhi ਦ੍ਰਿੜ ਕਰਾ ਦੇਣੀ ਹੈ ਕਿ ਅਸਲ ਨੂੰ ਮੰਨਣੇ ਨਾ ਜੇ ਆ ਜਾਏ ਕੱਲ੍ਹ ਨੂੰ। ਇਹ ਹੋਇਆ ਨਹੀਂ ਹੋਇਆ, ਹੁਣ ਅਸਲ ਨੂੰ ਮੰਨਦੇ ਨੇ, ਦ੍ਰਿੜ ਕਰਾਤੀ ਪੁੱਠੀ। ਤਾਂ ਅਸੀਂ ਤਾਂ ਬਣਾ ਕੇ ਵੀ ਕੀ ਲੈਣਾ। ਸਕੂਲ ਨੂੰ ਲੋੜ ਨਹੀਂ ਹੈ, ਸਕੂਲਾਂ ਨੂੰ ਹੁਣ ਬੱਚਿਆਂ ਦੀ ਲੋੜ ਨਹੀਂ ਹੈ, ਬੱਚਿਆਂ ਨੂੰ ਸਕੂਲਾਂ ਦੀ ਲੋੜ ਹੈ। ਚੰਗੇ ਸਕੂਲ ਬੱਚਿਆਂ ਨੂੰ ਨਹੀਂ ਲੱਭਦੇ, ਚੰਗੇ ਸਕੂਲ ਮਨ ਮਰਜ਼ੀ ਨਾਲ ਲੈਂਦੇ ਨੇ, ਇੰਨੇ ਪਰਸੈਂਟ ਨੰਬਰ ਵਾਲੇ ਨੂੰ ਲਵਾਂਗੇ, ਜਾਓ ਆਪਣੇ ਘਰ ਨੂੰ। ਆਪਣੀਆਂ ਸ਼ਰਤਾਂ ਤੇ ਲੈਂਦੇ ਨੇ ਸਟੂਡੈਂਟ ਨੂੰ, ਭਾਵੇਂ ਉਹ ਫੀਸ ਵੀ ਲੈਂਦੇ, ਉਹ ਤੇ ਫੀਸ ਦੇਣ ਵਾਲੇ ਹੋਰ ਬਥੇਰੇ ਨੇ ਉਹਨਾਂ ਨੂੰ, ਉਹ ਤੋਂ ਜ਼ਿਆਦਾ ਦੇਣ ਵਾਲੇ ਵੀ ਨੇ। ਹੁਣ ਜ਼ਮਾਨਾ ਬਦਲ ਗਿਆ, ਹੁਣ ਗਿਆਨ ਦੀ ਕੀਮਤ ਹੈ, ਕਿਸੇ ਖੇਤਰ ਦਾ ਵੀ ਹੋਵੇ। ਮਾਇਆ ਦੇ ਖੇਤਰ ਦੇ ਗਿਆਨ ਕਿੰਨੀ ਕਿੰਨੀ ਫੀਸ ਦੇ ਕੇ ਕਿੰਨਾ ਕਿੰਨਾ ਖਰਚਾ ਕਰਕੇ ਐਮ ਬੀ ਬੀ ਐਸ ਬਣਦੇ ਨੇ। ਉਹ ਅਲੱਗ ਗੱਲ ਹੈ ਵੀ ਪੈਸਾ ਕਮਾਉਣ ਵਾਸਤੇ ਬਣਦੇ ਨੇ, ਕਿਵੇਂ ਬਣਦੇ ਨੇ, ਲੇਕਿਨ ਗਿਆਨ ਦੀ ਤਾਂ ਕੀਮਤ ਹੈ ਨਾ। ਇਸ ਗਿਆਨ ਦੀ ਵੀ ਕੀਮਤ ਹੈ। ਕੀਮਤ ਤਾਂ ਲੋੜ ਹੈ ਇਹਨਾਂ ਨੂੰ, ਜਿਹਦੀ ਲੋੜ ਹੋਊ ਕੋਈ ਕੀਮਤ ਤਾਂ ਨਹੀਂ ਪਵੇ। ਹਾਂ, ਹਾਰਟ ਅਟੈਕ ਦੀ ਦਵਾਈ ਹੈ ਭਾਈ, ਜੇ ਮਹਿੰਗੀ ਸਸਤੀ ਲੈਣੀ ਤਾਂ ਪਊ, ਨਹੀਂ ਹਾਰਟ ਅਟੈਕ ਹੋ ਜੂ। ਇਹ ਤਾਂ ਹਾਰਟ ਅਟੈਕ ਦੀ ਦਵਾਈ ਹੈ।
ਇਹ ਤਾਂ ਜਿੰਨੀ ਮਰਜ਼ੀ, ਪਰ ਇਹ ਜੇ ਮਿਲਦੀ ਹੋਵੇ ਫਰੀ ਫੇਰ ਫਿਰ ਬਣਾ ਲਵੇ। ਐਸਾ ਕੋਈ ਬੇਵਕੂਫ ਹੁਣ ਨਹੀਂ ਹੈਗਾ, ਇਹ ਜਿਹੇ ਲੋਕ ਹੁਣ ਨਹੀਂ ਹੈਗੇ। ਜੇ ਉਹਨੂੰ ਕਨਵਿੰਸ ਕਰਾਈਏ ਵੀ ਉਹ ਮੰਨੇ ਨਾ, ਫਿਰ ਉਹਦੀ ਗਿਣਤੀ ਪੜ੍ਹੇ ਲਿਖਿਆਂ 'ਚ ਥੋੜ੍ਹੀ ਰਹਿੰਦੀ ਹੈ, ਮੂਰਖਾਂ 'ਚ ਹੋ ਜਾਂਦੀ ਹੈ। ਮੂਰਖ ਹੈ, ਉਹਦੀ ਗਿਣਤੀ ਮੂਰਖਾਂ 'ਚ ਹੋ ਜਾਂਦੀ ਹੈ। ਹਾਂ, ਕਨਵਿੰਸ ਹੋ ਕੇ ਉਹਨੇ ਕਹਾ ਕਿ ਚੱਲਦਾ ਨਹੀਂ ਚੱਲਦਾ, ਚੱਲ, ਉਹ ਗੱਲ ਅਲੱਗ ਹੈ। ਵਿਰੋਧ ਨਹੀਂ ਕਰੂਗਾ ਕਨਵਿੰਸ ਹੋਇਆ, ਗੱਲ ਤਾਂ ਭਾਈ ਠੀਕ ਹੈ, ਬਸ ਆਪ ਕਿੰਨਾ ਤੁਰਦਾ ਕਿੰਨਾ ਨਹੀਂ ਤੁਰਦਾ ਗੱਲ ਇਹ ਨਹੀਂ, ਇਹਦਾ ਵਿਰੋਧ ਨਾ ਜਾ ਹੋਵੇ, ਫਿਰ ਇਹ ਸੱਚ ਧਰਮ ਦਾ ਰਾਹ ਚੱਲ ਪੈਂਦਾ। ਜਦ ਕੋਈ ਮਾੜਾ ਕੰਮ ਕਰਦਾ ਫਿਰ ਕਹਿੰਦਾ ਭਾਈ ਗੱਲ ਠੀਕ ਹੈ, ਤੈਂ ਕਿਉਂ ਕੀਤਾ? ਹੁਣ ਕੋਈ ਕਹਿੰਦਾ ਨਹੀਂ, ਮੂੰਹ ਤੇ ਰਹਿ ਕਰਦੇ ਨੇ, ਆਪਣੇ ਸਮਾਂ ਮਦਦ ਕਰਦੇ ਨੇ ਜਾਇਜ਼। ਇਹ ਬਿਲਕੁਲ ਉਹ ਤੇ ਉਲਟਾ Gurbani ਤੇ, ਜੋ ਅੱਜ ਸਿੱਖਾਂ ਦਾ ਆਚਰਣ ਹੈ Gurbani ਤੋਂ ਹੀ ਉਲਟ ਖੜਾ ਹੈ ਸਾਰਾ। Gurbani ਕੈਸਾ ਜਿਹੜਾ ਆਚਰਣ ਕਰਨਾ ਚਾਹੁੰਦੀ ਹੈ, ਉਹ ਤੇ ਸੌ ਫੀਸਦ ਹੀ ਅਕਾਲੀਆਂ ਦਾ ਔਰ ਸਿੱਖਾਂ ਦਾ ਇਹਨਾਂ ਦਾ ਆਚਰਣ ਖਿਲਾਫ ਹੈ। ਇਹਨਾਂ ਨੇ ਤਾਂ ਇੱਕ ਐਸਾ ਆਚਰਣ ਦੇਣਾ ਸੀ ਲੋਕਾਂ ਨੂੰ ਜਿਹਨੂੰ ਸਾਰੀ ਦੁਨੀਆ ਨੇ ਉਹ ਆਚਰਣ ਸੈਂਪਲ ਦੇਣਾ ਸੀ ਆਚਰਣ ਦਾ, ਕਿ ਉਹ ਸੈਂਪਲ ਸਾਰਿਆਂ ਨੂੰ ਦੇ ਕੇ ਉਹਨਾਂ ਨੇ ਆਪਣਾ ਆਚਰਣ ਕਰਨਾ ਸੀ। ਪਹਿਲਾਂ ਕੋਈ ਸੈਂਪਲ ਬਣਾਉਂਦਾ ਨਾ, ਜਾਂ ਪੈਟਰਨ ਦੇਣਾ ਸੀ ਬਣਾ ਕੇ ਕਿ ਇਹੋ ਜਿਹਾ ਘੜੋ ਬਈ ਆਪਣੇ ਆਪ ਨੂੰ। ਆਪ ਸਿੱਖ ਬਣਨਾ ਸੀ, ਇਹਨਾਂ ਦੇ ਸੰਪਰਕ ਨਾਲ ਫੇਰ ਬਣਦੇ ਸਿੱਖ। ਹੋਰ ਉਹ ਆਪਣੇ ਆਪਣੇ ਜਾ ਕੇ, ਪਰ Sikhi ਤਾਂ ਉਹਨਾਂ ਨੇ ਖੁਦ ਤਿਆਗੀ ਹੋਈ ਹੈ। ਉਹ ਉਹ ਚੀਜ਼ ਤਾਂ ਉਹਨਾਂ ਨੂੰ ਫਿੱਟ ਨਹੀਂ ਸੀ, ਉਹਨਾਂ ਦਾ ਆਪਣਾ ਵਿਜ਼ਨ ਸੀ। ਹਰ ਕੋਈ ਚਾਹੁੰਦਾ ਸੰਤ ਵੀ ਮੈਨੂੰ ਹੁਣ ਸਾਰੀ ਦੁਨੀਆ ਤੇ ਮੈਂ ਫੈਲ ਜਾ। ਬਹੁਤ ਕਾਹਲੀ ਕੀਤੀ ਹੈ ਸੰਤਾਂ ਨੇ। ਹੁਣ ਹੁਣ ਤਾਂ ਖੈਰ ਹਟ ਗਏ, ਹੁਣ ਤਾਂ ਪਤਾ ਲੱਗ ਗਿਆ ਕਿ ਦਮ ਹੈ ਹੀ ਨਹੀਂ, ਗੱਲ ਲੀਕ ਆਊਟ ਹੋ ਗਈ, ਸਵਾਲ ਦਾ ਜਵਾਬ ਹੀ ਹੈ ਨਹੀਂ ਉਹਨਾਂ ਕੋਲ। ਦੁਨੀਆ ਸਵਾਲ ਕਰਦੀ ਹੈ, ਜਵਾਬ ਕੋਈ ਵੀ ਨਹੀਂ। ਕਿ ਮੈਂ ਸਾਰੀ ਦੁਨੀਆ 'ਚ ਇਹ ਮੈਂ ਸਾਰੇ ਧਰਮ ਸੀ ਜਿਹੜੇ ਬਣਦੇ ਸੀ, ਫਟਾਫਟ ਵੀ ਆਪਣੀ ਵਿਚਾਰਧਾਰਾ ਇੱਕ ਹੁੰਦੀ ਚਲੀ ਜਾਵੇ ਤਾਂ ਕਿ ਅੱਜ ਆਪਣੇ ਧਰਮ ਸਾਰੀ ਦੁਨੀਆ 'ਚ ਫੈਲ ਜਾਏ, ਏਕਤਾ ਹੋ ਜਾਏ, ਆਪਣਾ ਰਾਜ ਹੋ ਜਾਏ, ਇਹੋ ਜਿਹਾ ਕੁਛ। ਇਹ ਮੁਸਲਮਾਨਾਂ ਸੀ, ਇਸੇ ਨੂੰ ਸਿੱਖਾਂ ਨੇ ਆਪਣਾ ਰਾਜ ਬਣਾਉਣਾ ਵੀ ਸਾਰੇ ਰਾਜ ਹੋਏ ਬਿਨਾਂ ਸਾਰੀ ਦੁਨੀਆ ਧਰਮ ਨਹੀਂ ਚੱਲਣਾ, ਆਹ ਸੀ ਮਤਲਬ ਇਹਨਾਂ ਦਾ। ਈਸਾਈਆਂ ਰਾਜ ਹੋ ਗਿਆ, ਈਸਾਈਆਂ ਦਾ ਧਰਮ ਫੈਲ ਗਿਆ, ਹਿੰਦੁਸਤਾਨ ਕਿੰਨੇ ਕੁ ਈਸਾਈ ਨੇ, ਜਿਹੜੇ ਅਸਲੀ ਧਾਰਮਿਕ ਨੇ, ਉਹ ਤਾਂ ਜਿਹੜੇ ਧਰਮ ਨੂੰ ਜਿਨ੍ਹਾਂ ਦਾ ਵਾਸਤਾ ਨਹੀਂ ਸੀ, ਉਹੀ ਈਸਾਈ ਬਣਾਏ ਨੇ ਇਹਨਾਂ ਨੇ। ਲੀਡਰ ਕਿਹੜਾ ਬਣਾ ਲਿਆ ਈਸਾਈ ਇਹਨਾਂ ਨੇ ਧਰਮ ਦਾ? ਐਦਾਂ ਨਹੀਂ ਬਣਦੇ ਹੁੰਦੇ। ਉਹਨਾਂ ਦਾ ਹਿੰਦੂ ਧਰਮ ਨਾਲੋਂ ਵੀ ਕਮਜ਼ੋਰ ਧਰਮ ਹੈ। ਕੋਈ ਨੇ ਸਿਆਣਾ ਆਸਥਾ ਤੇ ਜਾਂਦਾ ਹੈ, ਕੁਛ ਹੈ ਜੇ ਜਾਨ ਤਾਂ ਬਦਲਦਾ ਹੈ, ਥੋੜ੍ਹੀ ਬਹੁਤੀ ਜਾਨ ਨਾਲ ਵੀ ਨਹੀਂ ਬਦਲਦੇ। ਉਹ ਤਾਂ ਗਰੀਬ ਆਦਮੀ ਨੇ, ਚਲੋ ਫਿਰ ਵੀ ਕੋਈ ਇੰਨਾ ਮਾੜਾ ਤਾਂ ਨਹੀਂ ਇਹਨਾਂ ਨੂੰ, ਤਾਂ ਫਿਰ ਵੀ ਚੰਗਾ ਧਰਮ ਗਰੀਬਾਂ ਨੂੰ ਤਾਂ ਸਤਿਕਾਰ ਕਰਦਾ। ਇਹ ਤਾਂ ਨਫ਼ਰਤ ਕਰਦੇ ਨੇ ਹੁਣ ਲੋਕਾਂ ਨੂੰ, ਨਫ਼ਰਤ ਕਰਕੇ ਉਧਰ ਹੋ ਗਏ। ਹੁਣ ਫੈਲਣਾ ਹਰੇਕ ਚਾਹੁੰਦਾ ਹੈ, ਫੈਲ ਜਾ, ਫੈਲ ਸਕਦਾ। ਉਹ ਪ੍ਰਚਾਰ ਕਰੇ, ਉਹਦਾ ਜਵਾਬ ਨਾ ਹੋਵੇ ਫਿਰ ਇਹ ਫੈਲੂ। ਉਹ ਸਹੀ ਗੱਲ ਦੱਸੇ, ਉਹਦਾ ਜਵਾਬ ਨਾ ਹੋਵੇ, ਫੈਲ ਜੂ। ਪਰ ਜੇ ਉਹ ਸਹੀ ਗੱਲ ਨੂੰ ਮੰਨਣ ਵਾਲਿਆਂ ਦੀ ਘਾਟ ਹੈ, ਫਿਰ ਕਿਵੇਂ ਫੈਲ ਜੂ? ਅਸੀਂ ਜ਼ੋਰ ਨਾਲ ਕਿਉਂ ਮਨਾਈਏ, ਕੀ ਲੋੜ ਹੈ? ਬਸ ਇਹ ਤੋਂ ਫਿਰ ਜ਼ੋਰ ਸ਼ੁਰੂ ਕਰ ਦਿੰਦੇ, ਧਰਮ ਪਿੱਛੇ ਰਹਿ ਜਾਂਦਾ, ਉਹ ਸੱਤਾ ਦਾ ਲੋਭ ਮੂਹਰੇ ਆ ਜਾਂਦਾ, ਹੰਕਾਰ ਮੂਹਰੇ ਆ ਜਾਂਦਾ, ਧਰਮ ਤਾਂ ਪਿੱਛੇ ਰਹਿ ਗਿਆ ਫਿਰ। ਆਹ ਕੁਛ ਹੁੰਦਾ, ਇਸੇ ਦੀਆਂ ਲੜਾਈਆਂ ਨੇ।